ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤਰੀਕ ਹੈਗੀ ਹੈ ਚਾਰ ਨਵੰਬਰ ਦੋ ਹਜ਼ਾਰ ਪੱਚੀ ਤੇ ਵਾਰ ਹੈਗਾ ਅੱਜ ਮੰਗਲਵਾਰ ਤੇ ਟਾਈਮ ਹੋ ਗਿਆ ਸਵਾ ਪੰਜ ਦਾ। ਇਸ ਟਾਈਮ ਆਪਾਂ ਖੜੇ ਆ ਗੁਰਦੁਆਰਾ ਸਾਹਿਬ ਤਿੰਨਸੁਖੀਆ ਤੇ ਰਾਤ ਅਸੀਂ ਆ ਗਏ ਸੀ ਇੱਥੇ ਲਗਭਗ ਦਸ ਕੁ ਵਜੇ ਤੇ ਰਾਤ ਸਾਡੀ ਜਿਹੜੀ ਸਟੇ ਸੀ ਉਹ ਇੱਥੇ ਸੀਗੀ। ਬਸ ਹੁਣ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਆਉਣਾ, ਉਸ ਤੋਂ ਬਾਅਦ ਆਪਾਂ ਚੱਲਦੇ ਹਾਂ। ਟਾਈਮ ਹੋ ਗਿਆ ਜੀ ਸਵਾ ਪੰਜ ਦਾ ਤੇ ਹਜੇ ਸ਼ਹਿਰ ਵਿੱਚ ਪੂਰੀ ਚੁੱਪੀ ਹੈ ਤੇ ਬਿਲਕੁਲ ਸ਼ਹਿਰ ਹਜੇ ਤੱਕ ਸ਼ਾਂਤ ਹੈਗਾ। ਤੇ ਤੁਹਾਨੂੰ ਕਰਾਉਣੇ ਦਰਸ਼ਨ ਗੁਰਦੁਆਰਾ ਸਾਹਿਬ ਦੇ। ਇਹ ਹੈ ਜੀ ਗੁਰਦੁਆਰਾ ਸਿੰਘ ਸਭਾ ਤਿੰਨ ਤਿੰਨ ਸੁਖੀਆ, ਅਸਾਮ ਅਸਾਮ ਡਿਸ ਅਸਾਮ ਵਿੱਚ ਡਿਸਟ੍ਰਿਕਟ ਹੈਗਾ ਤਿੰਨ ਸੁਖੀਆ, ਇੱਥੇ ਗੁਰਦੁਆਰਾ ਵਾ। ਤੇ ਇਹ ਬਣਿਆ ਸੀਗਾ ਉੱਨੀ ਸੌ ਬੱਤੀ ਦੇ ਵਿੱਚ, ਬਹੁਤ ਪੁਰਾਣਾ ਗੁਰਦੁਆਰਾ ਸਾਹਿਬ ਹੈਗਾ ਇਹ। ਤੇ ਤਿੰਨ ਸੁਖੀਆ ਦੇ ਵਿੱਚ ਤਕਰੀਬਨ ਜਿਹੜੇ ਸਾਢੇ ਕੁ ਚਾਰ ਸੌ ਸਿੱਖ ਪਰਿਵਾਰ ਹੈਗਾ। ਔਰ ਰਾਤ ਅਸੀਂ ਇੱਥੇ ਸੀਗੇ, ਸਾਡਾ ਸਟੇ ਇੱਥੇ ਸੀਗਾ ਰਾਤ। ਤੇ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਹੈਗਾ ਕੱਲ੍ਹ ਨੂੰ, ਇਹਦੇ ਸੰਬੰਧ ਵਿੱਚ ਸ਼੍ਰੀ ਅਖੰਡ ਪਾਠ ਸਾਹਿਬ ਰੱਖੇ ਹੋਏ ਨੇ ਗੁਰਦੁਆਰਾ ਸਾਹਿਬ ਦੇ ਵਿੱਚ ਤੇ ਉਹਦਾ ਹੈਗਾ ਕੱਲ੍ਹ ਭੋਗ।
ਨੀਚੈ ਅੰਦਰ ਭਏ ਬੋਲੇ ਪਾਏ। ਅੰਗੋ ਬ੍ਰਹਮੰਡ ਹੈ, ਅੰਦਰ ਸਮਾਵਾ ਜਾਏ ਮਾਹੀ ਬੋਲੇ ਹੈ।
ਔਰ ਇੱਧਰ ਹੈਗਾ ਲੰਗਰ ਹਾਲ। ਲੰਗਰ ਹਾਲ ਵੀ ਬਹੁਤ ਵਧੀਆ ਬਣਾਇਆ ਹੋਇਆ ਬਾਬਿਆਂ ਨੇ। ਜਿਹੜੀ ਸਿੱਖ ਸੰਗਤਾਂ ਇੱਥੇ ਬਹੁਤ ਸੇਵਾ ਕਰਦੀਆਂ ਨੇ ਇੱਥੇ। ਇੱਧਰ ਬਣੇ ਜੀ ਬਰਤਨ ਸਾਫ਼ ਕਰਨ ਵਾਸਤੇ। ਆਹ ਪਿਆ ਇੱਧਰ ਜਨਰੇਟਰ। ਇੱਧਰ ਹੈਗਾ ਜੀ ਜੋੜਾ ਘਰ, ਜੋੜੇ ਵਾਸਤੇ ਬਣਾਇਆ ਥਾਂ। ਇੱਧਰ ਥਾਂ ਤਾਂ ਥੋੜ੍ਹੀ ਜਿਹੀ ਘੱਟ ਹੈਗੀ ਹੈ, ਪਰ ਬਹੁਤ ਵਧੀਆ, ਸਭ ਕੁਛ ਆਪੋ ਆਪਣੀ ਥਾਂ ਪਰ ਥਾਂ ਹੈਗਾ ਔਰ ਹਰ ਚੀਜ਼ ਇੱਥੇ ਗੁਰਦੁਆਰਾ ਸਾਹਿਬ ਵਿੱਚ ਉਪਲਬਧ ਹੈਗੀ ਆ।
ਚਾਰਜਿੰਗ ਕੇਬਲ ਗਵਾਚ ਗਈ ਮੇਰੇ ਫੋਨ ਦੀ, ਉਹ ਲੱਭਣ ਆਇਆ ਸਵੇਰੇ ਸਵੇਰੇ। ਮੈਂ ਖੋਰੇ ਲੱਭ ਹੀ ਜਾਵੇ ਕਿਤੇ, ਪਰ ਨਹੀਂ, ਹਜੇ ਤੱਕ ਨਹੀਂ ਲੱਭੀ, ਕਿਉਂਕਿ ਜੇ ਕਿਤੇ ਹੁੰਦੀ ਤੇ ਦੇਖੀ ਜਾਣੀ ਸੀਗੀ। ਔਰ ਦੂਜੀ ਗੱਲ ਇਹ ਆ ਵੀ ਚੱਕ ਚੁੱਕ ਲਈ ਹੋਣੀ ਕਿਸੇ ਨੇ ਜੇ ਡਿੱਗੀ ਡੁੱਗੀ ਹੋਈ ਤਾਂ। ਔਰ ਨਾਲ ਨਾਲ ਵੇਖੋ ਤੁਸੀਂ ਆਪਣੇ ਰੇਲਵੇ ਟਰੈਕ, ਵੱਖਰੇ ਨਜ਼ਾਰਾ ਇਹਦਾ। ਤਿੰਨਸੁਖੀਆ ਜੰਕਸ਼ਨ, ਤਿੰਨਸੁਖੀਆ ਜੰਕਸ਼ਨ ਹੈਗਾ, ਜ਼ਿਲ੍ਹਾ ਤਿੰਨਸੁਖੀਆ, ਬਹੁਤ ਤਗੜਾ ਜ਼ਿਲ੍ਹਾ ਹੈ ਅਸਾਮ ਦਾ। ਤੇ ਇੱਥੋਂ ਦੀ ਜਿਹੜੀ ਲੱਕੜ ਹੈ, ਤਿੰਨਸੁਖੀਆ ਚਾਂਪ ਕਹਿੰਦੇ ਜਿਹਨੂੰ, ਬੜੀ ਮਸ਼ਹੂਰ ਹੈ, ਬਹੁਤ ਮਸ਼ਹੂਰ ਹੈਗੀ ਹੈ। ਇਸ ਟਾਈਮ ਸਵੇਰ ਦਾ ਦ੍ਰਿਸ਼, ਤਕਰੀਬਨ ਸਵਾ ਛੇ ਦਾ ਟਾਈਮ। ਲੱਗਦਾ ਕੇਬਲ ਤੇ ਅੱਜ ਦੋ ਹਜ਼ਾਰ ਰੁਪਏ ਲਾਉਣਾ ਪੈਣਾ ਮੈਨੂੰ, ਲੱਭਦੀ ਨਹੀਂ ਕੇਬਲ। ਚਲੋ ਕੋਈ ਗੱਲ ਨਹੀਂ, ਲੈ ਲਾਂਗੇ ਨਵੀਂ, ਜੋੜ ਦਾਂਗੇ ਟੂਰ ਦੇ ਖਰਚੇ 'ਚ ਉਹਨੂੰ ਵੀ, ਦੋ ਹਜ਼ਾਰ ਵੱਧ ਸਹੀ। ਆ ਲੱਗੀ ਇੱਥੇ ਲੇਬਰ ਠੀਕ ਕਰ ਰਹੀ ਹੈ ਪੱਥਰ ਪੁੱਥਰ ਇੱਥੇ ਰਾਤ ਠੀਕ ਕਰੀ ਜਾਂਦੇ, ਹਜੇ ਤੱਕ ਠੀਕ ਨਹੀਂ ਕੀਤੇ ਇਹਨਾਂ ਨੇ। ਚਲੋ ਸਰਕਾਰੀ ਕੰਮ ਤਾਂ ਹੀ ਚੱਲਦਾ ਫਿਰ। ਅਰੇ ਕਿਤੇ ਤੱਕ ਕੇਬਲ ਲੱਭਦੇ ਰਹੇ, ਉਹ ਪਈ ਕੇਬਲ, ਉਹ ਪਈ, ਉਹ ਪਈ, ਆਓ ਆਓ ਪਈ, ਬਣ ਗਈ ਗੱਲ।
ਅਸੀਂ ਵੀ ਸ਼ਾਟ ਲੈ ਕੇ ਨਾ ਪਾਰਟੀ ਤੇ।
ਇੱਧਰ ਬਣ ਰਹੇ ਪ੍ਰਸ਼ਾਦੇ ਲੰਗਰ ਘਰ ਦੇ ਵਿੱਚ, ਤੇ ਬੀਬੀਆਂ ਇੱਥੇ ਕਰ ਰਹੀਆਂ ਨੇ ਪੇੜੇ, ਤੇ ਲੰਗਰ ਛਕਣ ਦੀ ਤਿਆਰੀ ਹੈ ਸਿੰਘਾਂ ਦੀ। ਤੇ ਸਿੰਘ ਜੱਜ ਕੇ ਬਹਿ ਗਏ ਆ ਟਾਈਮ ਨਾਲ ਹੀ, ਬੈਠੇ ਉਡੀਕੀ ਜਾਂਦੇ ਲੰਗਰ ਨੂੰ। ਤੇ ਲੰਗਰ ਛਕ ਕੇ ਫਿਰ ਆਪਾਂ ਚਾਲੇ ਪਾਉਣੇ ਹੀ ਆ ਗਾਂਹ ਨੂੰ, ਗੁਰੂ ਮਿਹਰ ਕਰਨ। ਤਿੰਨ ਸੁਖੀਆ ਦੇ ਗੁਰਦੁਆਰਾ ਸਾਹਿਬ ਵਿਖੇ ਪ੍ਰਬੰਧਕ ਕਮੇਟੀ ਵੱਲੋਂ ਸਾਡੇ ਗਰੁੱਪ ਨੂੰ ਸਨਮਾਨਿਤ ਕੀਤਾ ਜਾ ਰਿਹਾ ਹੈ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਰਾਤ ਇੱਥੇ ਆਏ ਸੀਗੇ। ਗੁਰਦੁਆਰਾ ਸਾਹਿਬ ਦਾ ਪ੍ਰਬੰਧ ਬਹੁਤ ਵਧੀਆ, ਕਮੇਟੀ ਨੇ ਬਹੁਤ ਵਧੀਆ ਮੇਨਟੇਨੈਂਸ ਕੀਤੀ ਹੈ ਗੁਰਦੁਆਰਾ ਸਾਹਿਬ ਦੀ, ਔਰ ਅਸੀਂ ਸਾਰੀ ਕਮੇਟੀ ਦੇ ਬਹੁਤ ਬਹੁਤ ਧੰਨਵਾਦੀ ਹਾਂ। ਇਹਨਾਂ ਸਾਨੂੰ ਮਾਣ ਸਨਮਾਨ ਬਖਸ਼ਿਆ ਤੇ ਬਹੁਤ ਇਹਨਾਂ ਨੇ ਸੇਵਾ ਕੀਤੀ ਸਾਡੇ ਸਾਰੇ ਗਰੁੱਪ ਦੀ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਹਾਂਜੀ, ਸਮਾਂ ਹੋ ਗਿਆ ਜੀ ਹੁਣ ਅੱਠ ਵੱਜ ਕੇ ਵੀਹ ਮਿੰਟ ਤੇ ਚੱਲਣ ਦਾ ਟਾਈਮ ਹੋ ਗਿਆ ਜੀ। ਤੇ ਹੁਣ ਲੈ ਕੇ ਬਾਬਾ ਜੀ ਤੋਂ ਇਜਾਜ਼ਤ, ਵਾਹਿਗੁਰੂ ਦੀ ਓਟ ਲੈ ਕੇ ਛੱਡ ਕੇ ਜੈਕਾਰਾ ਰਵਾਨਗੀ ਕਰਾਂਗੇ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਠ ਵੱਜ ਕੇ ਪੱਚੀ ਕੁ ਮਿੰਟ ਤੇ ਰਾਈਡ ਸ਼ੁਰੂ ਕਰਤੀ ਹੈ, ਬਾਈ ਮਿੰਟ ਤੇ, ਤੇ ਕ੍ਰਾਸ ਕਰ ਰਹੇ ਹਾਂ ਆਪਾਂ ਤਿੰਨਸੁਕੀਆ, ਤਿੰਨਸੁਕੀਆ ਤੇ ਇੱਥੋਂ ਹੁਣ ਜਾਵਾਂਗੇ ਆਪਾਂ ਡਿਬਰੂਗੜ੍ਹ, ਤੇ ਡਿਬਰੂਗੜ੍ਹ ਤੋਂ ਫਿਰ ਅੱਗੇ। ਦੋਸਤੋ, ਧੁੱਪ ਚੜ੍ਹ ਗਈ ਹੈ ਪੂਰੀ ਤੇ ਸ਼ਹਿਰ ਵਿੱਚ ਚਹਿਲ ਪਹਿਲ ਹੋਣ ਲੱਗ ਪਈ ਹੈ। ਲੋਕ ਕੰਮਾਂ ਧੰਦਿਆਂ ਜਾਣ ਲੱਗ ਪਏ ਹੈ, ਸਕੂਲੀ ਬੱਚੇ, ਹੋਰ ਕੰਮ ਕਾਰ ਵਾਲੇ ਲੋਕ, ਸਕੂਲੀ ਵੈਨਾਂ, ਗੱਡੀਆਂ, ਮੋਟਰਾਂ, ਕਾਰਾਂ ਭਜਾਈ ਫਿਰਦੇ ਨੇ ਹੁਣ, ਕਿਉਂਕਿ ਜ਼ਿੰਦਗੀ ਚਾਲੂ ਹੋ ਗਈ ਹੁਣ ਦੁਬਾਰੇ ਤੋਂ। ਰਾਤ ਨੂੰ ਰੈਸਟ ਹੁੰਦੀ ਬੰਦੇ ਦੀ, ਦਿਨੇ ਫਿਰ ਚੱਲ ਤੂੰ ਚੱਲ। ਕੱਲ੍ਹ ਨੂੰ ਜੋਤਰਾ ਬਹੁਤ ਲੱਗਾ, ਰਾਤ ਨੂੰ ਲੇਟ ਨਾਈਟ ਤੱਕ ਸਾਈਕਲਿੰਗ ਕੀਤੀ ਹੈ। ਪਹਿਲਾਂ ਮਚਕੇ ਮਚਕੇ ਮਸਤੀ ਮਾਰਦੇ ਰਹੇ ਆ ਤੇ ਹੁਣ ਸਿੰਘ ਕਿਵੇਂ ਸਿੰਘਾ ਸਿੰਘ ਲੱਗਾ ਫੋਨ ਤੇ, ਜਿੱਥੇ ਚੱਲੇਗਾ ਚੱਲੂਗੀ ਨਾਲ ਤੇਰੇ, ਟਿਕਟਾਂ ਦੋ ਲੈ ਲਈ। ਆਹ ਟਰੈਕ ਵੀ ਆਪਣੇ ਨਾਲ ਨਾਲ ਚੱਲ ਰਿਹਾ, ਰੇਲਵੇ ਟਰੈਕ, ਨਾਲ ਸੜਕ ਤੇ ਨਾਲ ਹੀ ਟਰੈਕ, ਨਜ਼ਾਰਾ ਹੀ ਹੈ ਪੂਰਾ ਇਹਦਾ। Welcome to ਲਾਈਬੁਲੀ। ਲਓ ਵੀ ਲਾਈਬੁਲੀ ਆ ਗਿਆ। ਕਿਲੋਮੀਟਰ ਹੋ ਗਏ ਆਪਣੇ ਸਾਢੇ ਪੰਜ। ਅੱਜ ਟੀਚਾ ਹੈਗਾ ਤਕਰੀਬਨ ਸੌ ਪਲੱਸ ਕਿਲੋਮੀਟਰ ਦਾ ਹੈਗਾ ਹੀ ਆ, ਇੱਕ ਸੌ ਪੱਚੀ ਤੀਹ ਕਿਲੋਮੀਟਰ ਦਾ ਟੀਚਾ ਫੇਰ ਹੈਗਾ ਅੱਜ। ਤੇ ਟੀਚੇ ਗਾਂਹ ਗਾਂਹ ਵਧਣੇ, ਗਾਂਹ ਗਾਂਹ ਗਰਮੀ ਵਧਣੀ ਆ ਤੇ ਟੀਚੇ ਵਧਣੇ ਆ। ਸਫ਼ਰ ਤਾਂ ਫੇਰ ਨਿਬੜੂਗਾ, ਨਹੀਂ ਜੇ ਨਹੀਂ ਕੀਤਾ ਐਵੇਂ ਫਿਰ ਛੇ ਮਹੀਨੇ ਜੂਝੀ ਜਾਵਾਂਗੇ ਸੜਕਾਂ ਦੀ। ਦਿਲਕਸ਼ ਨਜ਼ਾਰਾ ਰੇਲਵੇ ਟਰੈਕ ਦੇ ਨਾਲ ਨਾਲ, ਆਨੰਦ ਹੀ ਹੈ ਪੂਰਾ। ਆਪਣੇ ਧਿਆਨ 'ਚ ਤਾਂ ਹੈ ਨਹੀਂ ਕਿਤੇ ਵੀ ਐਵੇਂ ਹੋਵੇ, ਜੇ ਹੁੰਦਾ ਵੀ ਦੋ ਚਾਰ ਸੌ ਮੀਟਰ ਹੁੰਦਾ ਹੈ। ਤੇ ਕਾਫੀ ਲੰਮਾ ਟਰੈਕ ਚੱਲ ਰਿਹਾ ਸਾਡੇ ਨਾਲ, ਇਹ ਰਾਤ ਤੋਂ ਚੱਲ ਰਿਹਾ ਨਾਲ ਨਾਲ, ਪਤਾ ਨਹੀਂ ਕਿੱਥੇ ਤੱਕ ਜਾਣਾ ਇਹ ਨਾਲ ਨਾਲ। ਆ ਵੈਸੇ ਵੀ ਠੀਕ ਏ, ਜਦੋਂ ਥੱਕ ਜਾਈਏ ਤੇ ਚੁੱਕ ਕੇ ਸਾਈਕਲ ਟ੍ਰੇਨ 'ਚ ਰੱਖ ਲਈਏ ਕਿ ਨਹੀਂ। ਆ ਗਿਆ ਜੀ ਪਾਣੀ ਤੋਲਾ, ਪਾਣੀ ਤੋਲਾ ਦਾ ਸਟੇਸ਼ਨ ਹੈਗਾ ਤੇ ਛੋਟਾ ਜਿਹਾ ਸਟੇਸ਼ਨ ਹੈ, ਥੋੜ੍ਹੀ ਜਿਹੀ ਥਾਂ ਤੇ ਬਣਾਇਆ ਇਹਨਾਂ ਨੇ ਤੇ ਛੋਟਾ ਜਿਹਾ ਬਣਾਤਾ ਹੈ ਤੇ ਵਿੱਚ ਹੀ ਸਾਰਾ ਕੁਛ ਹੈ। ਅੱਡੇ ਵਾਲੇ ਵੀ ਇੱਥੇ ਬੈਠੇ ਜਿਹੜੇ ਬੱਸਾਂ ਚੜ੍ਹਦੇ ਚੁੜ੍ਹਦੇ ਆ ਤੇ ਪੂਰਾ ਸ਼ਾਨਦਾਰ ਮਾਹੌਲ ਹੀ ਹੈ।
ਇੱਧਰ ਟਰੈਕ ਦੇ ਪਰਲੇ ਪਾਸੇ ਹੈਗੇ ਆ ਚਾਹ ਦੇ ਬਗਾਨ ਤੇ ਟੁੱਟ ਰਹੀ ਹੈ ਚਾਹ ਪੱਤੀ। ਲੇਬਰ ਛਤਰੀਆਂ ਲੈ ਕੇ ਕਰ ਰਹੀ ਹੈ ਕੰਮ। ਤੇ ਇੱਥੇ ਆ ਗਿਆ ਨਾਕਾ। ਕੀ ਤਗੜਾ ਕੰਮ ਆ ਵੀ ਚਾਹ ਦਾ ਇੱਥੇ, ਬਗਾਨ ਹੀ ਬਹੁਤ ਤਗੜੇ ਤਗੜੇ ਆ। ਜਿਵੇਂ ਆਪਣੇ ਕਿੰਨੂਆਂ ਦੇ ਬਾਗ ਨੇ ਨਾ, ਦੋ ਦੋ ਸੌ ਕਿੱਲਾ, ਪੰਜ ਪੰਜ ਸੌ, ਹਜ਼ਾਰ ਹਜ਼ਾਰ ਕਿੱਲਾ, ਉਹ ਇੱਥੇ ਹੈ। ਇੱਧਰ ਵੀ ਹੈਗੇ ਨਾਲ, ਦੋ ਪਾਸੇ ਹੀ ਹੈ। ਟਾਈਮ ਹੋ ਗਿਆ ਜੀ ਸਵਾ ਨੌ ਦਾ ਤੇ ਪਾਣੀ ਪੀਣ ਲਈ ਰੁਕੇ ਸੀਗੇ ਤੇ ਇੱਥੇ ਨਾਲ ਹੀ ਚਾਹ ਦਾ ਬਾਗ ਹੈ। ਕਹਿੰਦੇ ਵੀ ਚਾਹ ਦਾ ਬਾਗ ਬਹੁਤ ਪੁਰਾਣਾ ਹੈ। ਜਿਵੇਂ ਆਪਣੇ ਕਿੰਨੂਆਂ ਦੇ ਬਾਗ ਲੱਗਦੇ ਨਾ, ਕਿੰਨੂਆਂ ਦੇ ਬਾਗ ਹਜੇ ਘੱਟ ਪੁਰਾਣੇ ਨੇ, ਇਹ ਬਹੁਤ ਪੁਰਾਣੇ ਨੇ। ਤੇ ਇਹ ਲੱਗਿਆ ਹੋਇਆ ਬਾਗ ਉੱਨੀ ਸੌ ਸਤਵੰਜਾ ਦਾ ਲੱਗਿਆ ਹੋਇਆ ਬਾਗ ਇਹ, ਐਡੇ ਪੁਰਾਣੇ ਬੂਟੇ ਆ ਇਹਨੂੰ। ਤੇ ਆਹ ਵੇਖੋ ਤੁਸੀਂ ਇਹਨਾਂ ਦੇ ਮੁੱਢ ਕਿੱਡੇ ਕਿੱਡੇ ਮੋਟੇ ਆ। ਤੇ ਬਹੁਤ ਪੁਰਾਣੇ ਪੁਰਾਣੇ ਬਾਗ ਹੈਗੇ ਇੱਥੇ। ਤੇ ਆਹ ਜਿਹੜੇ ਵਿੱਚ ਬੂਟੇ ਲੱਗੇ ਹੋਏ ਨੇ, ਆਹ ਵਾਲੇ ਜਿੰਨੇ ਵੀ ਦਰਖਤ ਲੱਗੇ ਹੋਏ ਵੱਡੇ ਵੱਡੇ, ਇਹ ਲੱਗੇ ਨੇ ਇਹਨਾਂ ਨੂੰ ਛਾਂ ਦੇਣ ਵਾਸਤੇ। ਸਹੀ ਹੈ, ਛਾਂ ਦੇਣ ਵਾਸਤੇ ਰੱਖੇ ਹੋਏ ਨੇ। ਤੇ ਅੱਜ ਪਤਾ ਲੱਗਾ ਵੀ ਇੰਨੇ ਪੁਰਾਣੇ ਬਾਗ ਹੁੰਦੇ ਆ ਇਹ, ਬਹੁਤ ਪੁਰਾਣੇ ਬਾਗ ਹੈ। ਬੱਲੇ ਬੱਲੇ ਬੱਲੇ, ਬੂਟੇ ਸਾਰੇ ਨਿੱਕੇ ਨਿੱਕੇ ਹੀ ਆ, ਦੋ ਦੋ ਢਾਈ ਢਾਈ ਤਿੰਨ ਤਿੰਨ ਫੁੱਟ ਦੇ, ਤੇ ਹੈ ਬਹੁਤ ਪੁਰਾਣੇ ਨੇ। ਕਮਾਲ ਹੀ ਹੋ ਗਈ। ਆਹ ਵੇਖ, ਆਹ ਕਿੱਡਾ ਮੋਟਾ ਬੂਟਾ ਓਏ, ਆਹ ਵੇਖ ਤੇਰਾ ਭਲਾ ਜੀ। ਇਹ ਦਾਦਾ ਹੋਣਾ ਮੇਰੇ ਹਿਸਾਬ ਨਾਲ ਸਾਰਿਆਂ ਦਾ। ਗਰਮੀ ਬਹੁਤ ਹੋ ਗਈ ਆ ਤੇ ਟਾਈਮ ਹਜੇ ਵੱਜੇ ਆ ਨੌ। ਗਰਮੀ ਬਹੁਤ ਨਜਾਇਜ਼ ਹੋ ਗਈ ਆ, ਸਾਈਕਲ ਨਹੀਂ ਚੱਲ ਰਿਹਾ। ਤੇ ਇਸ ਟਾਈਮ ਖੜੇ ਆਪਾਂ ਇੱਧਰ ਬਾਂਸਾਂ ਦੀ ਛਾਵੇਂ। ਤੇ ਅੱਜ ਆਪਾਂ ਲਾ ਲਿਆ ਏ ਹੈਲਮਟ ਦੇ ਨਾਲ ਵਾਈਜ਼ਰ। ਇਹ ਟੋਪੀ ਨਹੀਂ ਹੈਗੀ, ਇਕੱਲਾ ਵਾਈਜ਼ਰ ਹੀ ਅਗਲਾ ਹੈਗਾ। ਤੇ ਇਹ ਲਾ ਲਿਆ ਵਾ ਕਿਉਂਕਿ ਨਾ ਧੁੱਪ ਸਿੱਧੀ ਅੱਗੋਂ ਮੂੰਹ ਤੇ ਪੈਂਦੀ ਆ ਤੇ ਸਾੜ ਬੜਾ ਪੈਂਦਾ ਮੂੰਹ ਤੇ, ਤਾਂ ਕਰਕੇ ਆਪਾਂ ਅੱਜ ਵਾਈਜ਼ਰ ਲਾ ਲਿਆ ਏ। ਤੇ ਪਿਆ ਸੀ ਮੇਰੇ ਕੋਲ ਬੜਾ ਪੁਰਾਣਾ, ਮੈਂ ਚੱਲ ਧੁੱਪ ਤੋਂ ਬਚਾਂਗੇ, ਹੋਰ ਤੇ ਇਹਦੀ ਵਰਤੋਂ ਕਿਤੇ ਹੈ ਨਹੀਂ ਗੀ। ਇਸ ਰੂਟ ਦੇ ਪਿੰਡ ਬਹੁਤ ਨੇੜੇ ਨੇੜੇ ਹੈਗੇ ਆ, ਇਹ ਤਕਰੀਬਨ ਦੋ ਦੋ ਕਿਲੋਮੀਟਰ ਬਾਅਦ ਹੀ ਪਿੰਡ ਹੈਗੇ ਆ। ਤੇ ਰੌਣਕ ਜੀ ਉਦੋਂ ਆ ਜਾਂਦੀ ਆ। ਇੱਕ ਤਾਂ ਰੇਲਵੇ ਲਾਈਨ ਆ, ਇਹ ਜੀ ਲਵਾਈ ਰੱਖਦੀ ਆ, ਉੱਤੋਂ ਪਿੰਡ ਕੋਈ ਦੋ ਕਿਲੋਮੀਟਰ ਪਿੰਡ ਆਈ ਜਾਂਦਾ ਵਾ। ਸੰਘਣੀ ਆਬਾਦੀ ਕਾਫੀ ਇੱਥੇ ਵੀ।
ਇੱਧਰ ਆ ਗਈ ਦੁਕਾਨਾਂ, ਇੱਧਰ ਹੈਗਾ ਰਿਹਾਇਸ਼ੀ ਇਲਾਕਾ। ਆਹ ਤਾਂ ਮੈਨੂੰ ਲੱਗਦਾ ਸਕੂਲ ਹੀ ਹੁੰਦਾ। ਵਾਹ ਜੀ ਵਾਹ, ਬੜੀ ਖੂਬਸੂਰਤੀ ਹੈ ਜੀ, ਬਹੁਤ ਜ਼ਿਆਦੀ ਚਾਹ ਦੇ ਬਾਗਾਂ ਦੀ। ਸਾਨੂੰ ਤਾਂ ਚਾਹ ਪੀਣ ਦਾ ਲੋੜ ਹੀ ਨਹੀਂ ਪੈਣੀ, ਬਾਗਾਂ 'ਚ ਲੰਘ ਲੰਘ ਕੇ ਅਸੀਂ ਨਿਹਾਲ ਹੋ ਜਾਣਾ ਵਾ। ਤੇ ਆਹ ਟਰੈਕ ਆਪਣੇ ਨਾਲ ਹਜੇ ਵੀ ਚੱਲ ਰਿਹਾ ਰੇਲਵੇ ਵਾਲਾ। ਤੇ ਇੱਧਰ ਚਾਹ ਦੇ ਬਾਗ, ਤੇ ਉਹ ਸਾਹਮਣੇ ਤੋੜ ਰਹੇ ਨੇ ਚਾਹ, ਤੋੜ ਤੋੜ ਕੇ ਜਿਵੇਂ ਆਪਣੇ ਪਾਉਂਦੇ ਨੇ ਨਾ ਨਰਮਾ ਤੋੜ ਕੇ ਝਰੂੰਗੀ ਜਿਹੀ ਪਾ ਲੈਂਦੇ ਆ, ਉਵੇਂ ਇਹਨਾਂ ਕੋਲ ਬੈਗ ਹੈਗੇ ਆ ਤੇ ਬੈਗਾਂ 'ਚ ਪਾਈ ਜਾਂਦੇ ਨੇ ਤੇ ਮੁੜ ਕੇ ਤੋਲ ਕੇ ਉਸ ਹਿਸਾਬ ਨਾਲ ਪੈਸੇ ਇਹਨਾਂ ਨੂੰ ਮਿਲ ਜਾਂਦੇ ਆ। ਕੰਮ ਸੇਮ ਹੀ ਹੈ ਪਰ ਫਸਲ ਅਲੱਗ ਹੈ। ਉਹ ਨਰਮਾ ਤੇ ਇੱਥੇ ਚਾਹ ਏ। ਤੇ ਇੱਧਰ ਆ ਗਿਆ ਜੀ ਫਾਟਕ। ਫਾਟਕ ਵੀ ਹੁਣ ਡੇਢ ਡੇਢ ਦੋ ਦੋ ਕਿਲੋਮੀਟਰ ਪਾ ਪਿੰਡ ਏ ਤੇ ਹਰੇਕ ਪਿੰਡ ਦੇ ਉੱਤੇ ਐਵੇਂ ਫਾਟਕ ਹੈ ਅੱਗੇ। ਤੇ ਸਰਕਾਰ ਤਾਂ ਫਾਟਕ ਕਢਾਉਣ ਨੂੰ ਫਿਰਦੀ ਹੈ, ਪਰ ਮੈਨੂੰ ਜਾਪਦਾ ਵੀ ਇਹ ਘਟ ਨਹੀਂ ਸਕਦੇ ਛੇਤੀ ਕਿਤੇ, ਕਿਉਂਕਿ ਹਰੇਕ ਪਿੰਡ ਦੇ ਵਿੱਚੋਂ ਲੋਕਾਂ ਨੇ ਆਉਣਾ ਜਾਣਾ ਵਾ, ਤੇ ਉਹਨਾਂ ਵਾਸਤੇ ਫਿਰ ਰਾਹ ਦੀ ਲੋੜ ਤਾਂ ਹੈਗੀ ਆ ਤੇ ਸੇਫਟੀ ਦੀ ਲੋੜ ਵੀ ਹੈਗੀ ਆ। ਤੇ ਮਗਰ ਹੈਗੇ ਨੇ ਘਰ, ਬਾਂਸ ਦੇ ਘਰ, ਰਿਹਾਇਸ਼ੀ ਇਲਾਕਾ ਆ ਗਿਆ। ਤੇ ਇੱਧਰ ਆ ਗਿਆ ਠੇਕਾ, ਬਾਈ ਬੈਠਾ ਉਡੀਕ ਰਿਹਾ ਗਾਹਕ ਨੂੰ। ਤੇ ਇੱਧਰ ਵਿੱਚ ਵਿੱਚ ਸਪਾਰੀਆਂ ਦੇ ਬੂਟੇ, ਕੇਲਿਆਂ ਦੇ ਬੂਟੇ, ਤੇ ਵਿੱਚ ਵਿੱਚ ਕਾਲੀ ਮਿਰਚ ਦੀਆਂ ਕੀ ਉਹਨੂੰ ਕਹਿੰਦੇ ਵੇਲਾਂ ਵੀ ਹੈਗੀਆਂ ਨੇ। ਤੇ ਜਦ ਤੇ ਜਿਹੜੇ ਘਰ ਨੇ ਇੱਥੇ ਬਾਂਸ ਦੇ ਹੀ ਆ, ਕਿਉਂਕਿ ਬਾਂਸ ਇੱਥੇ ਬਹੁਤ ਮਾਤਰਾ ਵਿੱਚ ਹੁੰਦਾ ਤੇ ਲੱਕੜ ਦੀ ਵਰਤੋਂ ਵੀ ਬਹੁਤ ਕਰਦੇ ਇੱਥੇ, ਕਿਉਂਕਿ ਲੱਕੜ ਵੀ ਇੱਥੇ ਬਹੁਤ ਹੁੰਦੀ ਆ। ਟਾਈਮ ਹੋ ਗਿਆ ਸਾਢੇ ਦਸ ਦਾ ਤੇ ਪਹੁੰਚ ਗਏ ਆਪਾਂ ਡਿਕੋਮ। ਤੇ ਕਿਲੋਮੀਟਰ ਵੀ ਆਪਾਂ ਨਿਬੇੜ ਤੇ ਤਕਰੀਬਨ ਤੀਹ। ਤੇ ਸਰੀਰ ਮੰਗਦਾ ਚਾਹ, ਤੇ ਆਈ ਇੱਥੇ ਚਾਏ, ਗਰਮ ਗਰਮ ਚਾਏ ਲਾ ਤੇ ਸਾਈਕਲ ਸਟੈਂਡ ਤੇ ਕਰਕੇ ਪਾਰਕਿੰਗ, ਤੇ ਯੋਧੇ ਬਹਿ ਗਏ ਨੇ ਚਾਹ ਦੇ ਲੰਗਰ ਨੂੰ ਛਕਣ। ਇੱਥੇ ਬਹਿ ਗਏ ਨੇ ਚਾਹ ਪੀਣ ਵਾਸਤੇ, ਚਾਹ ਛਕ ਰਹੇ ਨੇ ਇੱਥੇ, ਚਾਹ ਨਾਲ ਕਚੋਰੀ। ਦੁਕਾਨ ਪੂਰੀ ਘੈਂਟ ਹੈਗੀ ਆ, ਪੂਰੀ ਬਰਫੀ ਬੁਰਫੀ ਇੱਥੇ ਪਈ ਆ, ਮਟਰ ਮੋਟਰ ਤੇ ਲਾਲ ਪੱਬ ਬਿਸਕੁਟ ਬਾਸਕਟ ਜੇ ਤੇ ਹੋਰ ਨਿੱਕਰ ਸ਼ੁੱਕਰ ਜੋ ਚਾਹੀਦਾ ਵਾ। ਤੇ ਵੱਡੀ ਗੱਲ ਇਹ ਵੀ ਜੇ ਤੁਸੀਂ ਸਕਾਰਪੀਓ ਲੈਣੀ ਤੇ ਤੁਹਾਨੂੰ ਉਹ ਵੀ ਮਿਲ ਸਕਦੀ ਆ। ਸਕਾਰਪੀਓ ਲਾਈ ਹੋਈ ਬਾਈ ਨੇ ਅੰਦਰ, ਸਕੂਟਰ ਲਾਇਆ ਹੋਇਆ ਅੰਦਰ, ਤੇ ਨਾਲ ਉਹ ਲਾਇਆ ਹੋਇਆ ਏ ਬੁਲਟ ਮੋਟਰਸਾਈਕਲ। ਤੇ ਬੁਲਟ ਮੋਟਰਸਾਈਕਲ ਵੀ ਇੱਥੇ ਲਿਜਾ ਸਕਦੇ ਜੇ। ਸੇਵਾਵਾਂ ਪੂਰੀਆਂ ਨੇ ਇੱਥੇ।
এই কৰ্ম হোটেলত।
ਆ ਲੱਗਦਾ ਜਿਵੇਂ ਕੋਈ ਹਾਈਵੇ ਆ ਗਿਆ ਹੁੰਦਾ। ਦੇਖਦੇ ਆ ਕਿਹੜਾ ਹਾਈਵੇ ਹੈ। ਰੇਲਵੇ ਲਾਈਨ ਆਪਣੇ ਨਾਲ ਹੀ ਚੱਲ ਰਹੀ ਹੈ। ਹਾਂ, ਇਹ ਨਵਾਂ ਹੀ ਰਾਹ ਲੱਭ ਲਿਆ ਮੁੰਡਿਆਂ ਨੇ, ਕਹਿੰਦੇ ਸ਼ਾਰਟਕਟ ਇੱਧਰ ਦੀ ਚੜ੍ਹਨ ਆਇਆ ਇਸ ਰੋਡ ਤੇ, ਵੱਡੇ ਹਾਈਵੇ ਤੇ। ਤੇ ਪੁਲ ਦੇ ਨਾਲ ਰੋਡ ਤਾਂ ਹੈ ਨਹੀਂ, ਤੇ ਆਪਾਂ ਪਗਡੰਡੀ ਜਾਈ ਜੰਨੇ ਆ ਨਾਲ ਨਾਲ ਹੀ। ਧੁੱਪ ਵੀ ਨਜਾਇਜ਼ ਧੁੱਪ ਯਾਰ, ਧੁੱਪ 'ਚ ਖੜਨਾ ਬਹੁਤ ਔਖਾ ਹੋਇਆ ਪਿਆ। ਹਜੇ ਨਵੰਬਰ ਦਾ ਮਹੀਨਾ ਸ਼ੁਰੂ ਹੋ ਗਿਆ ਤੇ ਗਰਮੀ ਮਈ ਜੂਨ ਵਾਲੀ। ਪਗਡੰਡੀ ਕਰਕੇ ਕਰੋਸ ਤੇ ਚੜ੍ਹ ਗਏ ਆ ਵੱਡੇ ਹਾਈਵੇ ਤੇ, ਫੋਰ ਲੇਨ ਹਾਈਵੇ ਹੈਗਾ ਇਹ। ਤੇ ਪਿੱਛੇ ਕਿਤੇ ਮਾੜੇ ਮੋਟੇ ਰੁੱਖ ਆਏ ਦੇ ਸੀਗੇ, ਇੱਥੇ ਮੈਨੂੰ ਲੱਗਦਾ ਰੁੱਖ ਵੀ ਨਹੀਂ ਆਉਣਾ ਨਾ ਇਸ ਟਾਈਮ। ਬਾਕੀ ਵੇਖੋ, ਹੈ ਤਾਂ ਇਲਾਕਾ ਜੰਗਲ ਦਾ ਹੀ ਹੈ, ਕੀ ਪਤਾ ਆਈ ਜਾਂ ਨਾਲ ਰੁੱਖ ਕਿਤੇ। ਬਹੁਤ ਸੋਹਣਾ ਮੰਦਿਰ ਆਇਆ ਹੈ ਹਾਈਵੇ ਦੇ ਉੱਤੇ, ਪੂਰਾ ਸ਼ਾਨਦਾਰ ਮੰਦਿਰ ਹੈ, ਲਾਗੀ ਬਹੁਤ ਸੋਹਣਾ ਰਿਹਾ ਹੈ। ਵਾਹ ਜੀ ਵਾਹ, ਵੈਰੀ ਗੁੱਡ। ਇੱਧਰੋਂ ਚੱਲ ਰਹੀ ਹੈ ਟੇਲ ਵਿੰਡ ਤੇ ਗਰਮੀ ਗਰਮੀ ਬਹੁਤ ਜ਼ਿਆਦੀ ਆ। ਤੇ ਟਾਈਮ ਅਜੇ ਵੱਜੇ ਬਾਰਾਂ ਤੇ ਐਵੇਂ ਜਿਵੇਂ ਨਾ ਭੱਠੀ ਬਲਦੀ ਹੁੰਦੀ ਆ, ਐਡੀ ਗਰਮੀ ਆ। ਸਾਇਕਲ ਚਲਾਉਣੇ ਔਖੇ ਹੋਏ ਪਏ ਆ। ਇਹ ਜਗਨਨਾਥ ਮੰਦਿਰ ਹੀ ਹੈ ਜੀ, ਉਹਨੇ ਪੁੱਛਿਆ ਵਾ ਵੀ ਇਹ ਜਗਨਨਾਥ ਟੈਂਪਲ ਹੈਗਾ। ਟਾਈਮ ਹੋ ਗਿਆ ਸਵਾ ਬਾਰਾਂ ਦਾ ਤੇ ਪਹੁੰਚ ਗਏ ਡਿਬਰੂਗੜ੍ਹ। ਤੇ ਕਿਲੋਮੀਟਰ ਹੋ ਗਏ ਆਪਣੇ ਬਵੰਜਾ, ਬਵੰਜਾ ਕਿਲੋਮੀਟਰ ਹੋ ਗਏ ਆ। ਤੇ ਗਰਮੀ ਜਿਉਂ ਦੀ ਤਿਉਂ ਬਣੀ ਹੋਈ ਹੈ, ਗਰਮੀ 'ਚ ਕੋਈ ਘਟਣ ਦਾ ਨਾਂ ਨਹੀਂ ਲੈ ਰਹੀ, ਬਹੁਤ ਜ਼ਿਆਦਾ ਗਰਮੀ ਹੈ। ਤੇ ਮੁੰਡੇ ਪਹੁੰਚ ਗਏ ਨੇ ਇੱਥੇ ਪਹਿਲਾਂ, ਤੇ ਕਰਨ ਲੱਗੇ ਤੇ ਫਰੂਟ ਬ੍ਰੇਕ। ਮੁੰਡਿਆਂ ਨੇ ਸੇਬ ਸੂਬ ਖੜ ਜਾ, ਸੇਬ ਸੂਬ ਲੈ ਲਏ ਮੁੰਡਿਆਂ ਨੇ, ਅੰਗੂਰ ਵੀ ਹੈਗੇ ਇੱਥੇ।
ਫਰੂਟ ਬਸ ਇਹੋ ਜਿਹਾ ਮਿਲਿਆ।
ਤੇ ਹੁਣ ਆਪਾਂ ਕਰਾਂਗੇ ਇੱਥੇ ਫਲ ਆਹਾਰ। ਤੇ ਇੱਧਰ ਯੋਧੇ ਬੈਠੇ ਦਮ ਮਾਰ ਰਹੇ ਨੇ, ਸਾਹੋ ਸਾਹੀ ਹੋਏ ਪਏ ਨੇ ਧੁੱਪ ਦੇ ਮਾਰੇ, ਧੁੱਪ ਦੇ ਚੰਡੇ। ਟਾਈਮ ਹੋ ਗਿਆ ਜੀ ਡੇਢ ਦਾ ਤੇ ਕਿਲੋਮੀਟਰ ਅਸੀਂ ਕਰ ਲਿਆ ਸੱਠ ਤੇ ਗੁਹਾਟੀ ਹੈਗਾ ਚਾਰ ਸੌ ਉੱਨੀ ਕਿਲੋਮੀਟਰ। ਤੇ ਹੁਣ ਅਸੀਂ ਵੇਟ ਉਡੀਕ ਕਰ ਰਹੇ ਹਾਂ ਰੋਟੀਆਂ ਵਾਲੇ ਕਿਸੇ ਢਾਬੇ ਦੀ। ਗਰਮੀ ਵੀ ਹੁਣ ਬਹੁਤ ਨਜਾਇਜ਼ ਹੋ ਗਈ ਆ। ਰੋਟੀ ਖਾ ਕੇ ਨਾ ਕਰਾਂਗੇ ਘੰਟਾ ਘੰਟਾ ਆਰਾਮ, ਤਿੰਨ ਕੁ ਵਜੇ ਫਿਰ ਚੱਲਾਂਗੇ ਗਾਂਹ ਨੂੰ। ਇੱਧਰ ਘਰ ਸੀਨ ਹੀ ਬਹੁਤ ਸੋਹਣੇ ਆ ਰਹੇ ਆ, ਬਹੁਤ ਸੋਹਣੇ ਸੀਨ ਆ ਰਹੇ ਆ। ਗ੍ਰੀਨਰੀ ਬਹੁਤ ਜ਼ਿਆਦੀ ਹੈ ਨਾ ਇੱਥੇ, ਤਾਂ ਕਰਕੇ ਸਾਰੇ ਘਰ ਬਾਂਸ ਦੇ ਇੱਥੇ ਤੇ ਥੱਲੇ ਬੁਰਜੀਆਂ ਦੇ ਦੇ ਕੇ ਬਣਾਏ ਆ, ਥੱਲੋਂ ਖਾਲੀ ਨੇ ਵੀ ਪਾਣੀ ਪੂਣੀ ਜਿਹੜਾ ਥੱਲੋਂ ਲੰਘ ਜੇ ਜਾਂ ਕੋਈ ਹੋਰ ਕੀੜਾ ਪਤੰਗਾ ਨਾ ਆਵੇ। ਤੇ ਸਪਾਰੀ ਦੇ ਬੂਟੇ, ਸਪਾਰੀ ਦੇ ਆਹ ਲੈ ਆ, ਸਪਾਰੀ ਦੇ ਬੂਟੇ ਆ ਵਾਲੇ। ਟਾਈਮ ਹੋ ਗਿਆ ਜੀ ਪੌਣੇ ਦੋ ਦਾ ਤੇ ਕਿਲੋਮੀਟਰ ਨਿਬੇੜਦੇ ਮੁੰਡਿਆਂ ਨੇ ਪੈਂਹਠ।
ਨਹੀਂ, ਇਧਰ ਉੱਪਰ ਉੱਪਰ ਨਿਕਲਾਂਗੇ ਯਾਰ, ਇੱਧਰ ਨਹੀਂ ਲੰਬਾ ਵਾਲਾ ਪੈ ਜਾਊਗਾ।
ਤੇ ਭੁੱਖ ਲੱਗੀ ਬਹੁਤ ਅੰਤਾਂ ਦੀ। ਆ ਗਿਆ ਢਾਬਾ ਇੱਥੇ, ਬਾਂਸ ਦਾ ਬਣਿਆ ਢਾਬਾ। ਤੇ ਪਰੌਂਠੇ ਵੀ ਆ ਗਏ ਨੇ, ਹਾਜ਼ਰ ਹੋ ਗਏ ਬਣ ਕੇ।
ਉਹ ਪੁਰਾਣਾ ਹੀ ਗਰੁੱਪ।
ਤੇ ਛਕਣਾ ਫਿਰ ਹੁਣ ਪਰੌਂਠਾ।
ਹੂੰ।
ਤੇ ਭੁੱਖ ਲੱਗੀ ਹੈ ਬਹੁਤ ਜ਼ਿਆਦੀ ਤੇ ਗਰਮੀ ਗਰਮੀ ਮੈਂ ਨਾ ਵੀ ਜਿਵੇਂ ਕਿ ਨਾ ਆਪਾਂ ਭੱਠੀ ਕੇ ਬੈਠੇ ਹੋਣੇ ਆ, ਮੂੰਹ ਤੇ ਸਿੱਧਾ ਸੇਕ ਵੱਜਦਾ ਆ ਕੇ, ਬਹੁਤ ਹੀ ਜ਼ਿਆਦੀ।
ਕੋਈ ਨਹੀਂ, ਕੋਈ ਨਹੀਂ।
ਘਰਾਂ ਦੀ ਖੂਬਸੂਰਤੀ ਵੇਖੋ ਤੁਸੀਂ ਹੁਣ, ਕਈ ਘਰ ਤਾਂ ਬਹੁਤ ਸੋਹਣੇ ਬਣੇ ਹੋਏ ਨੇ, ਬਹੁਤ ਸੋਹਣੇ ਬਣੇ ਕਈ ਘਰ। ਆਹ ਤਾਂ ਜਿਵੇਂ ਸਰਕਾਰੀ ਕੁਆਟਰ ਹੁੰਦੇ ਆ, ਆਹ ਖਾਕੀ ਜੇ ਪੀਲੇ ਜੇ।
ਇਹ ਸਕੂਲ ਲੱਗਦਾ ਸਰਕਾਰੀ ਹੈ ਵੀ ਪ੍ਰਾਇਮਰੀ ਹੈ। ਸੜਕ ਹੀ ਬੜੀ ਚੌੜੀ ਕਰਤੀ ਆ, ਪਤਾ ਨਹੀਂ ਕਿਤੇ ਐਕਸਪ੍ਰੈਸ ਹਾਈਵੇ ਤੇ ਨਹੀਂ ਬਣਾ ਰਿਹਾ ਕਿਤੇ ਇਹਨੂੰ, ਲੱਗਦਾ ਐ ਜਿਵੇਂ ਐਕਸਪ੍ਰੈਸ ਹਾਈਵੇ ਹੁੰਦਾ। ਐਡੀ ਚੌੜੀ ਰੋਡ ਲੱਗਦਾ ਹੈਗੀ, ਅੱਠ ਲਾਈਨ ਹੈ, ਅੱਠ ਲੇਨ ਹੈ। ਇੱਧਰ ਵੀ ਥਾਂ ਬਹੁਤ ਹੈ, ਲਾਈ ਪਈ ਜਾਲੀ, ਉਧਰ ਵੀ ਜਾਲੀ ਲਾਈ ਪਈ ਹੈ, ਲੱਗਦਾ ਤਾਂ ਐਕਸਪ੍ਰੈਸ ਹਾਈਵੇ ਹੀ ਹੈ। ਕਿ ਦੇਖੋ ਟਾਈਮ ਹੋ ਗਿਆ ਜੀ ਸਵਾ ਚਾਰ ਦਾ ਤੇ ਸੂਰਜ ਹੋ ਰਿਹਾ ਅਸਤ। ਬਸ ਕੋਈ ਦਸ ਪੰਦਰਾਂ ਮਿੰਟ ਹੋਰ ਹੈ, ਇਹਨੇ ਅਸਤ ਹੋ ਜਾਣਾ ਤੇ ਫਿਰ ਹੋ ਜਾਣਾ ਹਨੇਰਾ ਸ਼ੁਰੂ। ਤੇ ਇੱਧਰ ਝੋਨਾ ਵਿੱਚ ਵਿੱਚ ਪੱਕਿਆ ਹੈ ਤੇ ਵਿੱਚ ਵਿੱਚ ਹਰਾ ਹਜੇ, ਇਹ ਲਊਗਾ ਹਫ਼ਤੇ ਦਸ ਦਿਨ ਹੋਰ। ਤੇ ਆਪਾਂ ਜਾ ਰਹੇ ਹਾਂ ਸਿਵ ਸਿਵ ਸਾਗਰ ਜਾ ਰਹੇ ਹਾਂ ਆਪਾਂ। ਤੇ ਗੁਹਾਟੀ ਰਹਿ ਗਿਆ ਇੱਥੋਂ ਤਿੰਨ ਸੌ ਚੁਰਾਨਵੇਂ ਕਿਲੋਮੀਟਰ ਹੋਰ। ਤੇ ਆਪਾਂ ਚੜ੍ਹਨਾ ਤਾਂ ਫਲਾਈਓਵਰ ਨੂੰ। ਸ਼ਾਨਦਾਰ ਸੀਨ ਬਣ ਰਿਹਾ ਇੱਧਰ, ਤੁਸੀਂ ਵੇਖ ਸਕਦੇ ਜੇ। ਵਾਹ ਵਾਹ ਵਾਹ, ਕੁਦਰਤ ਦੇ ਬਲਿਹਾਰੇ ਜਾਈਏ। ਸ਼ਾਨਦਾਰ ਗੱਲਬਾਤ, ਬਹੁਤ ਵਧੀਆ। ਉਹ ਇੱਧਰ ਹੈਗਾ ਸਰਕਾਰੀ ਸਕੂਲ। ਹੁਣ ਵੇਖੇ ਸਰਕਾਰੀ ਸਕੂਲ ਆ ਕੇ ਥੋੜੇ ਜਿਹੇ ਇੱਥੇ, ਉਹ ਤਾਂ ਹੈ ਨਹੀਂ ਸੀ ਕਿਤੇ ਵੀ, ਜਾਂ ਹੋਣਗੇ ਕਿਤੇ ਅੰਦਰ ਅੰਦਰ ਹੋਣਗੇ ਕਿਤੇ, ਦਿਖੇ ਨਹੀਂ ਹੋਣੇ। ਠੀਕ ਹੈ ਕੰਮ।
ਅੰਮ੍ਰਿਤਸਰ ਅੰਮ੍ਰਿਤਸਰ ਅੰਮ੍ਰਿਤਸਰ, ਤਰਨਤਾਰਨ, ਹਰੀਕੇ ਪੱਟੀ, ਤਰਨਤਾਰਨ, ਅੰਮ੍ਰਿਤਸਰ ਪੱਟੀ ਪੱਟੀ ਪੱਟੀ। ਆ ਜਾਓ ਆ ਜਾਓ ਆ ਜਾਓ ਆ ਜਾਓ, ਅੰਮ੍ਰਿਤਸਰ ਅੰਮ੍ਰਿਤਸਰ। ਟਾਈਮ ਹੋ ਗਿਆ ਜੀ ਪੌਣੇ ਪੰਜ ਦਾ ਤੇ ਕਿਲੋਮੀਟਰ ਆਪਾਂ ਨਿਬੇੜਦੇ ਨੇ ਇਕਾਨਵੇਂ ਤੇ ਹਨੇਰਾ ਪੈ ਗਿਆ। ਤੇ ਕੱਲ੍ਹ ਨਾਲੋਂ ਅਸੀਂ ਹੈ ਤਾਂ ਜਲਦੀ ਆ, ਪਰ ਹਨੇਰਾ ਤਾਂ ਹੋ ਹੀ ਗਿਆ। ਤੇ ਹਨੇਰਾ ਤਾਂ ਹੋਣਾ ਹੀ ਆ ਵੀ ਦਿਨ ਨਿੱਕੇ ਨਿੱਕੇ ਨੇ, ਵੀ ਜਿਵੇਂ ਚੱਲੇ ਲੇਟ। ਅਸੀਂ ਚੱਲੇ ਹਾਂ ਅੱਜ ਲਗਭਗ ਮੈਨੂੰ ਲੱਗਦਾ ਅੱਠ ਕੁ ਵਜੇ ਚੱਲੇ ਹਾਂ, ਅੱਠ ਸਾਢੇ ਅੱਠ ਵਜੇ, ਤੇ ਕੱਲ੍ਹ ਨਾਲੋਂ ਜਲਦੀ ਅਸੀਂ। ਕੱਲ੍ਹ ਤਾਂ ਅਸੀਂ ਦਸ ਗਿਆਰਾਂ ਵਜੇ ਪਹੁੰਚੇ ਸੀਗੇ ਗੁਰਦੁਆਰਾ ਸਾਹਿਬ, ਤੇ ਅੱਜ ਉਮੀਦ ਹੈਗੀ ਆ ਵੀ ਸੱਤ ਕੁ ਵਜੇ ਤੱਕ ਆਪਾਂ ਸਿਵਸਾਗਰ ਪਹੁੰਚ ਜਾਂਗੇ। ਚੱਕ ਆਲੀਆ, ਚੱਕ ਆਲੀਆ, ਇੱਕ ਤਾਂ ਨਾਂ ਬੜੇ ਕਸੂਤੇ ਆ, ਲੈ ਨਹੀਂ ਜਾਂਦੇ ਤੇ ਭੁੱਲ ਜਾਂਦੇ ਆ। ਚੱਲ ਖੈਰ ਕੋਈ ਗੱਲ ਨਹੀਂ, ਆਪਾਂ ਕਿਹੜੀ ਰਜਿਸਟਰੀ ਕਰਾਉਣੀ ਹੈ, ਆਪਾਂ ਤਾਂ ਇੱਕ ਵਾਰੀ ਪੜ੍ਹਨਾ ਨਾ। ਟਾਈਮ ਹੋ ਗਿਆ ਜੀ ਪੰਜ ਵੱਜ ਕੇ ਵੀਹ ਮਿੰਟ ਸ਼ਾਮ ਦੇ, ਤੇ ਸ਼ਹਿਰ ਆ ਗਿਆ ਡੇਮੋ। ਡੇਮੋ ਤੋਂ ਰਹਿ ਗਿਆ ਸੋਲਾਂ ਸਤਾਰਾਂ ਕਿਲੋਮੀਟਰ ਹੋਰ ਸਿਵਸਾਗਰ, ਤੇ ਕਿਲੋਮੀਟਰ ਸਾਡੇ ਹੋ ਗਏ ਪੂਰੇ ਇੱਕ ਸੌ ਇੱਕ ਪੁਆਇੰਟ ਸਮਥਿੰਗ, ਇੱਕ ਸੌ ਦੋ ਹੀ ਮੰਨ ਲਈਏ। ਤੇ ਰਾਤ ਹੋ ਗਈ ਆ, ਲਾਈਟਾਂ ਲੂਟਾਂ ਲਾ ਲਈਆਂ ਨੇ। ਇਸ ਵੇਲੇ ਪੂਰੀ ਖਿੱਚ ਹੁੰਦੀ ਆ, ਖਿੱਚੀ ਚੱਲੀਏ ਕੰਮ ਨੂੰ। ਰਾਤ ਨੂੰ ਤਾਂ ਸਫ਼ਰ ਵੀ ਬਹੁਤ ਨਿਬੜਦਾ, ਕਿਉਂਕਿ ਆਸੇ-ਪਾਸੇ ਘੱਟ ਦੀਦਾ ਨਾ, ਦੁਪਹਿਰੇ ਆਸੇ-ਪਾਸੇ ਵੇਹਦੇ ਰਹਿੰਦੇ ਆ, ਤੇ ਰਾਤ ਨੂੰ ਫਿਰ ਰੋਡ ਤੇ ਕੰਸੰਟਰੇਸ਼ਨ ਰਹਿੰਦੀ ਆ। ਟਾਈਮ ਹੋ ਗਿਆ ਸਾਢੇ ਛੇ ਦਾ ਤੇ ਪਹੁੰਚ ਗਏ ਆ ਸਿਵਸਾਗਰ, ਤੇ ਕਿਲੋਮੀਟਰ ਆਪਣੇ ਹੋ ਗਏ ਆ ਇੱਕ ਸੌ ਤੇ ਉੱਨੀ, ਅੱਧਾ ਕਿਲੋਮੀਟਰ ਕਿਲੋਮੀਟਰ ਰਹਿ ਗਿਆ ਹੋਰ ਗੁਰਦੁਆਰਾ ਸਾਹਿਬ। ਅੱਜ ਦਾ ਨਾਈਟ ਹਾਲਟ ਵੀ ਉੱਥੇ ਹੋਊਗਾ। ਰੋਡ ਬਹੁਤ ਟੁੱਟੀ ਸੀਗੀ, ਰੋਡ ਦਾ ਕੰਮ ਚੱਲ ਰਿਹਾ ਸੀਗਾ, ਬਹੁਤ ਮਾੜਾ ਰੋਡ ਸੀਗਾ, ਘਟਿਓ ਘਟੀ ਹੋ ਗਏ ਆ ਮਿੱਟੀ ਨਾਲ, ਬਹੁਤ ਬੁਰਾ ਹਾਲ ਹੋਇਆ, ਬਹੁਤਾ ਮਾੜਾ ਮਾੜਾ ਹਾਲ ਹੋਇਆ ਮਿੱਟੀ ਨਾਲ। ਐਂ ਜਿਵੇਂ ਪਿੰਡ ਹੀ ਫਿਰਦੇ, ਜਿਵੇਂ ਕੱਚੀ ਪਈ ਨਹੀਂ ਹੁੰਦੀ, ਉਹ ਸਿਸਟਮ ਸੀਗਾ ਅੱਜ। ਟਾਈਮ ਹੋ ਗਿਆ ਜੀ ਸਾਢੇ ਅੱਠ ਦਾ ਤੇ ਅੱਜ ਅਸੀਂ ਟਾਈਮ ਨਾਲ ਪਹੁੰਚ ਗਏ ਸੀਗੇ। ਇਸ਼ਨਾਨ ਪਾਣੀ ਕਰਕੇ
ਤੇ ਬਾਜ਼ਾਰ ਦੇ ਇੱਕ ਦੋ ਕੰਮ ਸੀਗੇ, ਇੱਕ ਤਾਂ ਡਾਇਰੀ ਲਈ ਹੈ, ਇੱਕ ਲਈ ਹੈ ਟੇਪ, ਇਹਦੀ ਬਹੁਤ ਲੋੜ ਸੀਗੀ। ਤੇ ਇੱਕ ਲੈਣੇ ਸੀ ਈਅਰਬਡਸ, ਈਅਰਬਡ ਤੇ ਮਿਲੇ ਨਹੀਂ, ਸਾਰਾ ਬਾਜ਼ਾਰ ਗਾਹ ਮਾਰਿਆ, ਕੋਈ ਦੁਕਾਨਾਂ ਬੰਦ ਹੋ ਗਈਆਂ ਨੇ। ਤੇ ਅੱਜ ਦਾ ਸਾਡਾ ਜਿਹੜਾ ਨਾਈਟ ਹਾਲਟ ਹੈ ਉਹ ਹੈਗਾ ਗੁਰਦੁਆਰਾ ਸਿਬਸਾਗਰ ਵਿਖੇ। ਤੇ ਅੱਜ ਦੀ ਰਾਈਡ ਜਿਹੜੀ ਸੀਗੀ ਇੱਕ ਸੌ ਵੀਹ ਕਿਲੋਮੀਟਰ ਰਾਈਡ ਸੀਗੀ ਔਰ ਬਹੁਤ ਸ਼ਾਨਦਾਰ ਰਾਈਡ ਰਹੀ ਹੈ ਤੇ ਕੋਈ ਪ੍ਰੋਬਲਮ ਨਹੀਂ ਆਈ। ਬਸ ਅਖੀਰਲੇ ਜਿਹੜੇ ਸੀਗੇ ਅੱਠ ਦਸ ਕਿਲੋਮੀਟਰ ਉਹ ਰੋਡ ਬਣਦੀ ਸੀਗੀ ਤੇ ਘੱਟਾ ਮਿੱਟੀ ਬਹੁਤ ਸੀਗਾ, ਉਹਨੇ ਬਹੁਤ ਪਰੇਸ਼ਾਨ ਕੀਤਾ ਉਸ ਚੀਜ਼ ਨੇ। ਤੇ ਇੱਥੇ ਜਿਹੜੇ ਮੈਨੇਜਮੈਂਟ ਕਮੇਟੀ ਹੈਗੀ ਗੁਰਦੁਆਰਾ ਸਾਹਿਬ ਦੀ, ਇਹਨਾਂ ਬੰਦਿਆਂ ਦਾ ਸੁਭਾਅ ਬਹੁਤ ਚੰਗਾ ਹੈ। ਆਉਂਦੇ ਸਾਰੇ ਨਾਲ ਕਿਹਾ ਵੀ ਲਿਆਓ ਚਾਬੀ ਚੱਕੋ ਤੇ ਇਸ਼ਨਾਨ ਪਾਣੀ ਕਰੋ ਤੇ ਲੰਗਰ ਛਕੋ ਤੇ ਆਰਾਮ ਕਰੋ ਇੱਥੇ। ਤੇ ਦੋਸਤੋ ਹੁਣ ਅਸੀਂ ਜਾ ਰਹੇ ਹਾਂ ਵਾਪਸ ਗੁਰਦੁਆਰਾ ਸਾਹਿਬ ਤੇ ਹੁਣ ਲੰਗਰ ਛਕ ਕੇ ਤੇ ਫਿਰ ਕਰਾਂਗੇ ਆਰਾਮ ਤੇ ਫਿਰ ਕੱਲ੍ਹ ਨੂੰ ਕਰਾਂਗੇ ਸਵੇਰੇ ਉੱਠ ਕੇ ਕੱਲ੍ਹ ਦੀਆਂ ਪਲੈਨਿੰਗਾਂ। ਤੇ ਅੱਜ ਦੇ ਸਫ਼ਰ ਦੀ ਸਮਾਪਤੀ ਹੈ, ਕੱਲ੍ਹ ਨੂੰ ਤੁਹਾਨੂੰ ਮਿਲਾਂਗੇ ਨਵੇਂ ਸਫ਼ਰ ਤੇ ਨਵੇਂ ਰਾਹ ਤੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।